ਹਾਂਜੀ, ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਸੋ ਉਮੀਦ ਕਰਦਾ ਕਿ ਤੁਸੀਂ ਸਾਰੇ ਕਿਸਾਨ ਭਰਾਵੋ ਠੀਕ ਠਾਕ ਹੋਵੋਗੇ ਤੇ ਚੜ੍ਹਦੀ ਕਲਾ 'ਚ ਹੋਵੋਗੇ। ਅੱਜ ਕਾਫੀ ਟਾਈਮ ਬਾਅਦ ਲਾਈਵ ਹੋਏ ਆ ਤੇ ਜਦੋਂ ਵੀ ਲਾਈਵ ਹੁੰਨੇ ਆ ਦੋਸਤੋ, ਕੁਝ ਗੱਲਾਂ ਬਾਤਾਂ ਕਰਨੀਆਂ ਹੁੰਦੀਆਂ ਖਾਸ ਸੱਜਣਾਂ ਨਾਲ, ਉਦੋਂ ਹੀ ਲਾਈਵ ਹੋਇਆ ਜਾਂਦਾ। ਅੱਜ ਸਾਹਮਣੇ ਤੁਸੀਂ ਬਹੁਤ ਹੀ ਚੰਗਾ ਬੁੱਲ ਦੇਖਦੇ ਆ, ਬੂਰਾ ਨੀਲੀ ਰਾਵੀ ਦਾ ਤਿੱਲਾਂ ਵਾਲਾ ਬੂਰਾ, ਲੋਲ ਪੋਲ ਪੂਰਾ ਓਕੇ ਆ। ਬਰੀਡ ਤੇ ਬਿਊਟੀ ਤੁਹਾਡੇ ਸਾਹਮਣੇ ਨਜ਼ਰ ਆ ਰਹੀ ਆ। ਇੱਕ ਇਧਰਲੇ ਪਾਸੇ ਹੋਮ ਬਰੀਡ ਦੀ ਝੋਟੀ ਆ। ਬੇਸ਼ੱਕ ਕੁਝ ਸਮਾਂ ਪਹਿਲਾਂ ਇਹ ਆਪਣੇ ਫਾਰਮ ਤੋਂ ਗਈ ਸੀ, ਬਾਪੂ ਸਵਰਨ ਸਿੰਘ ਢਿੱਲੋਂ ਦੇ ਫਾਰਮ ਤੋਂ ਜਿਹੜੀ ਇਹ ਝੋਟੀ ਗਈ ਸੀ ਦੋਸਤੋ। ਤੇ ਇਹ ਘਰ ਦੀ ਪਾਲੀ ਹੋਈ ਬੱਚੀ ਸੀ, ਪਰ ਪਿਆਰ ਕਰਨ ਵਾਲੇ ਖਰੀਦ ਕੇ ਲੈ ਗਏ ਸੀਗੇ। ਹੁਣ ਫਿਰ ਇਹ ਵਾਪਸ ਲਿਆਂਦੀ ਆ, ਕਿਉਂਕਿ ਬਜ਼ੁਰਗ ਦਾ ਥੋੜ੍ਹਾ ਜਿਹਾ ਇਸ ਪਲ ਵੱਲ ਧਿਆਨ ਆ ਕਿ ਆਪਾਂ ਵੀ ਕੁਛ ਨਾ ਕੁਛ ਕਰਕੇ ਦਿਖਾਈਏ, ਇਕੱਲਾ ਵਪਾਰ ਜੋਗੇ ਨਾ ਰਹਿ ਜਾਈਏ, ਕਿ ਬਰੀਡ ਦੇ ਪਸ਼ੂ ਕੋਈ ਘਰੇ ਤਿਆਰ ਕਰੀਏ। ਬੇਸ਼ੱਕ ਇੱਕ ਕੱਟੀ ਹੋਰ ਨਿੱਕੀ ਘਰੇ ਤਿਆਰ ਹੋ ਰਹੀ ਆ, ਬਾਹਰ ਮਾਲ 'ਚ ਛੱਡੀ ਆ ਉਹ। ਪਰ ਇਹ ਜਿਹੜੇ ਪੁਰਾਣੇ ਰਵੇ ਹੁੰਦੇ ਆ ਨਾ ਦੋਸਤੋ, ਇਹ ਸੁਧਰੀਆਂ ਹੋਈਆਂ ਨਸਲਾਂ ਆ। ਇਹਨਾਂ ਤੋਂ ਬੱਚਾ ਲੈਣਾ ਹੋਵੇ ਤਾਂ ਬੜੀ ਮਨ 'ਚ ਟੈਨਸ਼ਨ ਫਰੀ ਹੋ ਜਾਂਦੀ ਆ ਕਿ ਬੱਚਾ ਚੰਗਾ ਹੀ ਲਾਉਣਗੇ, ਦੁੱਧ ਵਾਲਾ ਲਾਉਣਗੇ ਮੇਨ। ਸੋ ਇਸ ਕਰਕੇ ਬੇਸ਼ੱਕ ਇਹਦੇ ਮਾਰਕਿੰਗ ਬਿਲਕੁਲ ਥੋੜ੍ਹੀ ਆ, ਤੇ ਜਿੰਨਾ ਮੇਰੇ ਹਿਸਾਬ ਨਾਲ ਬਾਪੂ ਪਿਆਰ ਕਰਦਾ ਨਾ ਜਾਇਜ਼ ਮਾਰਕਿੰਗ, ਬਿਲਕੁਲ ਘੱਟ ਮਾਰਕਿੰਗ ਨੂੰ ਓਨੀ ਕੁ ਹੈਗੀ ਆ ਲੋੜ ਮੁਤਾਬਕ। ਕਿਸੇ ਨੇ ਪਿਓਰ ਨਹੀਂ ਕਹਿਣਾ, ਕਿਸੇ ਨੇ ਗ੍ਰੇਡਡ ਕਹਿਣਾ, ਕਿਸੇ ਨੇ ਉਹ ਆਪੋ ਆਪਣਾ ਮਤਲਬ ਆ। ਮੇਰੀ ਸੋਚ ਇਹ ਆ ਕਿ ਜੇ ਕਿਸਾਨ ਭਰਾਵੋ ਆਪਾਂ ਕਾਮਯਾਬ ਹੋਣਾ ਅੱਜ ਦੇ ਸਮੇਂ 'ਚ, ਤੇ ਆਪਾਂ ਬਿਊਟੀ ਨਿਸ਼ਾਨੀਆਂ ਵਾਲੇ ਪੱਖ ਨੂੰ ਛੱਡ ਕੇ ਥੋੜ੍ਹਾ ਜਿਹਾ ਉੱਪਰ ਉੱਠੀਏ, ਆਪਾਂ ਬਰੀਡ ਵੱਲ ਨੂੰ ਜਾਈਏ। ਪਾਕਿਸਤਾਨ ਦੇ ਵਿੱਚ ਕਾਫੀ ਸੱਜਣ ਆ ਜਿਨ੍ਹਾਂ ਦੀਆਂ ਵੀਡੀਓ ਅਕਸਰ ਹੀ ਦੇਖਣ ਨੂੰ ਮਿਲਦੀਆਂ ਆ, ਤਾਂ ਮੇਰੇ ਹਿਸਾਬ ਨਾਲ ਉਹ ਮਾਰਕਿੰਗ ਨੂੰ ਨਹੀਂ, ਉਹਨਾਂ ਦੇ ਅੱਗੇ ਕਾਲੀ ਵੀ ਨੀਲੀ ਆ ਤੇ ਨੀਲੀ ਵੀ ਨੀਲੀ ਆ, ਪਰ ਦੁੱਧ ਬੇਸ਼ੱਕ ਅੱਜ ਉਹਨਾਂ ਦੇ ਮੁਕਾਬਲੇ 'ਚ ਆਪਾਂ ਕੁਛ ਨਹੀਂ ਆ। ਵੈਸੇ ਤਾਂ ਉਮਰ 'ਚ ਹੀ ਝੋਟੀ ਸੂਈ ਆ, ਪਰ ਉਹਨਾਂ ਦੇ ਮੁਕਾਬਲੇ 'ਚ ਝੋਟੀ ਕੁਛ ਵੀ ਨਹੀਂ ਗੀ। ਤਾਂ ਉਹ ਬਹੁਤ ਹਾਈਐਸਟ ਮਿਲਕ ਵਾਲੀਆਂ ਮੱਝਾਂ ਪੈਦਾ ਕਰ ਚੁੱਕੇ ਆ, ਝੋਟੀਆਂ ਕਰ ਚੁੱਕੇ ਆ, ਬਹੁਤ ਚੰਗੇ ਚੰਗੇ ਬੁੱਲ ਰੱਖ ਕੇ। ਚੰਗੇ ਚੰਗੇ ਬੁੱਲ ਮੈਂ ਤਾਂ ਕਹਿ ਤਾ ਕਿਉਂਕਿ ਉਹਨਾਂ ਦੀ ਉਸ ਚੀਜ਼ ਉੱਪਰ ਪਕੜ ਬੜੀ ਆ। ਦੁੱਧ ਵਾਲੀ ਬਰੀਡ ਕਿਹੜੀ ਆ, ਕਿਹੜੀ ਬਿਊਟੀ 'ਚ ਬੱਚਾ ਸਾਹਣ ਜ਼ਿਆਦਾ ਲਾਉਂਦਾ, ਕਿਹਦੇ ਥਣ ਛੋਟੇ ਆਉਂਦੇ ਆ, ਕਿਹਦੇ ਲੰਮੇ ਆਉਂਦੇ ਆ, ਕਿਹਦਾ ਅਡਰ ਵਧੀਆ ਆਉਂਦਾ ਆ, ਕਿਹਦਾ ਸਿੰਗ ਵਧੀਆ ਆਉਂਦਾ, ਉਹ ਹਰ ਇੱਕ ਚੀਜ਼ ਨੂੰ ਧਿਆਨ 'ਚ ਰੱਖ ਕੇ ਬੁੱਲ ਦੀ ਸਿਲੈਕਸ਼ਨ ਕਰਦੇ ਆ। ਹੁਣ ਇਹ ਵੀ ਅਕਸਰ ਕਿਸੇ ਸਾਹਨ ਦੀ ਧੀ ਆ ਕਰਮਾਂ ਵਾਲੀ। ਫੇਸ ਦੀ ਇਹਦੀ ਕੁਆਲਿਟੀ ਦੇਖੋ, ਬੂਥੀ ਦੀ ਲੰਬਾਈ ਜਿਵੇਂ ਕਟੋਰੇ 'ਚ ਭਲਾਂ ਦੀ ਇਹਨੂੰ ਪਾਣੀ ਪਿਆ ਲਓ, ਇਹਦੀ ਧੌਣ ਦੀ ਲੰਬਾਈ ਚੈੱਕ ਕਰੋ, ਪਿੰਡੇ ਉੱਪਰ ਖੜਦੀਆਂ ਨਾੜਾਂ ਚੈੱਕ ਕਰੋ, ਤੇ ਕਿਉਂ ਨਾ ਬੱਚਾ ਚੰਗਾ ਕਿਉਂ ਨਾ ਲਾਊਗੀ। ਬੇਸ਼ੱਕ ਇਹਨੇ ਮੇਲ ਕਾਫ ਨੂੰ ਜਨਮ ਦਿੱਤਾ ਸੀ। ਦੋਸਤੋ, ਇਹ ਵਿਕਾਊ ਨਹੀਂ ਗੀ, ਸਿਰਫ ਇੱਕ ਸ਼ੌਂਕੀਆ ਤੌਰ ਅੱਜ ਮੈਂ ਵੀਡੀਓ ਪਾਉਣ ਲੱਗਾ। ਕੁਝ ਮੈਸੇਜ ਦੇਣੇ ਸੀ ਇੱਕ ਦੋ, ਮੈਂ ਕਿਹਾ ਚੱਲ ਸ਼ਾਇਦ ਸਮਝ ਜਾਣ ਪਬਲਿਕ, ਕਿਸਾਨ ਭਰਾ। ਸੋ ਨਿਸ਼ਾਨੀਆਂ ਦੇ ਚੱਕਰ 'ਚੋਂ ਥੋੜ੍ਹਾ ਜਿਹਾ ਉੱਪਰ ਉੱਠ ਕੇ ਆਪਾਂ ਬਰੀਡ ਵੱਲ ਨੂੰ ਜਾਈਏ, ਬੱਚੇ ਚੰਗੇ ਘਰ ਦੇ ਵਿੱਚ ਹੀ ਪੈਦਾ ਕਰ ਲਈਏ, ਤਾਂ ਮੇਰੇ ਹਿਸਾਬ ਨਾਲ ਆਪਾਂ ਕਾਮਯਾਬ ਆ। ਸਾਹਮਣੇ ਆ ਬੁੱਲ ਆ, ਇਹ ਵੀ ਬਿਲਕੁਲ ਜਾਇਜ਼ ਮਾਰਕਿੰਗ ਆ, ਰਾਵੀ ਪੱਖ ਜ਼ਿਆਦਾ ਰੱਖਦਾ ਆ। ਤੇ ਆਹ ਤਾਂ ਤੁਸੀਂ ਦੇਖ ਸਕਦੇ ਆ ਵੀ ਹੁਣ ਗੱਲ ਕਰੋ ਵੀ ਬਜ਼ੁਰਗ ਨੇ ਇਹ ਚੀਜ਼ ਦੀ ਮੈਨੂੰ ਮੰਨ ਲਓ ਪਰਮਿਸ਼ਨ ਨਹੀਂ ਦਿੱਤੀ, ਪ੍ਰਵਾਨਗੀ ਨਹੀਂ ਦਿੱਤੀ, ਨਹੀਂ ਤਾਂ ਮੈਂ ਤੁਹਾਨੂੰ ਇਹਦੀ ਚਵਾਈ ਦਿਖਾਉਣੀ ਸੀ। ਰੂਹ ਖੁਸ਼ ਕਰਦੀ ਚਵਾਈ ਲੱਗੀ ਇਹਨੂੰ। ਤਾਂ ਦੁੱਧ ਤਾਂ ਮਾਲਕ ਦੀ ਕਿਰਪਾ ਨਾਲ ਨਿੱਕੀ ਉਮਰ 'ਚ ਸੂਈ ਆ। ਵੈਸੇ ਠੀਕ ਆ, ਸੋਹਣਾ ਦੁੱਧ ਆ, ਪਰ ਥੋੜ੍ਹੀ ਜਿਹੀ ਹੋਰ ਸੇਵਾ ਕਰਕੇ ਕਿਤੇ ਬਣੀ ਹੁੰਦੀ। ਮੇਰੇ ਹਿਸਾਬ ਨਾਲ ਕੋਈ ਇੱਕ ਵੱਜਾ ਤੇ ਇਹਦੀ 2.5-3 ਕਿਲੋ ਦੀ ਲੇਵਟੀ ਬਣੀ ਖੜ੍ਹੀ ਆ, ਤੇ 6, 6:30 ਜਾ ਕੇ ਚਵਾਈ ਹੋਣੀ, ਸੁਬਾਹ 7 ਵੀ ਵੱਜ ਜਾਂਦੇ, ਕਈ ਵਾਰੀ 7:30 ਵੀ ਹੋ ਜਾਂਦੇ ਆ। ਸੋ ਜਦੋਂ ਆਪਾਂ ਇਸ ਪੱਖ ਨੂੰ ਮੁੜ ਆਏ ਤਾਂ ਮੇਰੇ ਹਿਸਾਬ ਨਾਲ ਆਪਾਂ ਵੀ ਕਾਮਯਾਬ ਹੋ ਸਕਦੇ ਹਾਂ। ਸੋ ਸਿਲੈਕਸ਼ਨ ਕਰਨੀ ਪਸ਼ੂ ਦੀ, ਬੜਾ ਕੁਝ ਦੇਖਣਾ ਪੈਂਦਾ, ਉਹਦੀ ਬਲੱਡ ਲਾਈਨ ਕਿਹੜੀ ਆ, ਮਾਂ ਪੱਖ, ਪਿਓ ਪੱਖ, ਨਾਨੀ ਪੱਖ, ਸਾਰਾ ਕੁਝ ਦੇਖ ਕੇ ਫੇਰ ਹੀ ਕਰਨੀ ਚਾਹੀਦੀ ਆ। ਜਿੱਦਾਂ ਆਹ ਬੁੱਲ ਲਿਆ ਸੀ ਤਾਂ ਇਹ ਬੁੱਲ ਦੇ ਕਾਫੀ ਮੱਝਾਂ ਆਪਣੇ ਪਿੰਡ 'ਚ ਵੀ ਮੇਰੇ ਹਿਸਾਬ ਨਾਲ ਕੋਈ 10 ਕੁ ਦੇ ਨੇੜੇ ਲਾਗੇ ਬੰਨੇ ਮੱਝਾਂ ਲੱਗ ਗਈਆਂ ਵਾ, ਤੇ ਸ਼ਾਇਦ ਹੋ ਸਕਦਾ ਉਹਦੇ ਕਹਿਣ ਨੂੰ ਹੋਰ ਵੀ ਲੱਗ ਜਾਣ, ਕਿਉਂਕਿ ਬੁੱਲ ਹਜੇ ਆਪਣੇ ਕੋਲ ਹੀ ਆ। ਜੇ ਕੋਈ ਸ਼ੌਂਕੀ ਵੀਰ ਹੋਇਆ, ਕੋਈ ਪੇਮੈਂਟ ਖਰਚਣ ਵਾਲਾ ਤਾਂ ਦੇ ਦਾਂਗੇ, ਕਿਉਂਕਿ ਤਿੱਲਾਂ ਵਾਲਾ ਬੂਰਾ, ਨੀਲੀ ਰਾਵੀ ਦਾ ਮਾਲੀ, ਠੰਡਾ ਸੀਲ, ਬਗੈਰ ਨੱਥ ਤੋਂ ਖੜਾ, ਪੂਰਾ ਖੰਗਰੀ ਵਾਲਾ ਸਿੰਗ ਆ। ਸੋ ਘੱਟ ਹੀ ਵੇਖਣ ਨੂੰ ਮਿਲਦੇ ਆ। ਜੇ ਚੰਗੇ ਆ, ਚੰਗੇ ਨੂੰ ਚੰਗਾ ਹੀ ਕਹਿਣਾ ਚਾਹੀਦਾ, ਸਿਆਣੇ ਕਹਿੰਦੇ ਆ। ਸੋ ਫੇਸ ਦੀ ਕੁਆਲਿਟੀ ਇਹਦੀ ਵੀ ਚੈੱਕ ਕਰ ਲਓ, ਝੋਟੀ ਦੀ ਵੀ ਚੈੱਕ ਕਰ ਲਓ, ਧੌਣ ਦੀ ਲੰਬਾਈ। ਬੇਸ਼ੱਕ ਮਾਰਕਿੰਗ ਘੱਟ ਝੋਟੀ 'ਚ ਆ, ਪਰ ਕੀ ਚੀਜ਼ ਆ ਇਹ ਪਾਰਖੂ ਵੀਰ ਵੇਖਣ ਵਾਲੇ ਸਮਝ ਜਾਣਗੇ। ਸਮਾਂ ਆਊਗਾ ਦੂਜੇ ਸੂਏ ਤਾਂ ਜ਼ਰੂਰ ਇਹਦੀਆਂ ਫਿਰ ਚਵਾਈਆਂ ਦਿਖਾ ਦਾਂਗੇ, ਜੇ ਬਜ਼ੁਰਗ ਨੇ ਹਾਮੀ ਭਰਤੀ ਤਾਂ। ਪਰ ਸੇਮ ਇਸੇ ਮਾਰਕਿੰਗ 'ਚ ਇੱਕ ਵੀਰ ਸਰਬਜੀਤ ਦਾ ਆਪਣਾ ਮੁੰਡਾ ਯਾਰ ਮਿੱਤਰ ਦਾਤੇਵਾਸ ਤੋਂ ਝੋਟੀ ਲੈ ਗਿਆ ਸੀ, ਤੇ ਮੇਰੇ ਹਿਸਾਬ ਨਾਲ ਉਹ ਕਹਿੰਦਾ ਬਾਈ ਉਦੋਂ ਬਾਅਦ ਐਸਾ ਚਸਕਾ ਪੈ ਗਿਆ ਨੀਲੀ ਦਾ, ਨੀਲੀ ਨੀਲੀ ਕਰਤੀ। ਕਾਫੀ ਝੋਟੀਆਂ ਬਾਅਦ 'ਚ ਵੀ ਗਿਲ ਗਈਆਂ, ਮੇਰੇ ਹਿਸਾਬ ਨਾਲ ਤਿੰਨ ਚਾਰ ਝੋਟੀਆਂ ਆਪਣੇ ਤੋਂ ਬਾਅਦ 'ਚ ਲੈ ਗਿਆ, ਪਿੰਡ 'ਚ ਵੀ ਤਿੰਨ ਚਾਰ ਦਵਾ ਕੇ ਲੈ ਗਿਆ। ਸੋ ਨਸਲ ਨਸਲ ਹੀ ਹੁੰਦੀ ਆ ਦੋਸਤੋ, ਐਵੇਂ ਨਹੀਂ ਲੋਕੀ ਨਸਲਾਂ ਪਿੱਛੇ ਭੱਜਦੇ, ਕੋਈ ਗੁਣਾਂ ਤੇ ਭੱਜਦੇ ਆ।
ਬਾਕੀ ਝੋਟੀਆਂ ਕੱਟੀਆਂ ਥੋੜ੍ਹਾ ਜਿਹਾ ਟਾਈਮ ਤਾਂ ਰੋਕਿਆ ਸੀ, ਉਹ 10 ਦਿਨ ਹੋ ਗਏ ਨਹੀਂ ਬਾਹਰ ਜਾਂਦੇ ਲੈਣ। ਪਾਣੀ ਕੁਦਰਤ ਦਾ ਬਹੁਤ ਵੱਡਾ ਕਹਿਰ ਆ ਤੇ ਬਜ਼ੁਰਗ ਕਹਿੰਦਾ ਮੇਰੀ ਤਾਂ ਜ਼ਮੀਰ ਇਜਾਜ਼ਤ ਨਹੀਂ ਦਿੰਦੀ ਕਿ ਐਡੇ ਕਹਿਰ ਦੇ ਵਿੱਚ ਮੈਂ ਕਿਸੇ ਕਿਸਾਨ ਭਰਾ ਕੋਲੇ ਜਾ ਕੇ ਤੇ ਉਹ ਤੋਂ ਕੋਈ ਪਸ਼ੂ ਮੰਗਾਂ ਜਾਂ ਦਲਾਲ ਨੂੰ ਕਹਾਂ ਪਿੰਡਾਂ 'ਚ ਜਾਈਏ ਜਾਂ ਕਿੱਦਾਂ। ਨਹੀਂ, ਉਹ ਕਹਿੰਦਾ ਮੇਰਾ ਹੀ ਜ਼ਮੀਰ ਇਜਾਜ਼ਤ ਨਹੀਂ ਦਿੰਦੀ ਵੀ ਮੈਂ ਕੁਛ ਸਮਾਂ ਰੋਕ ਕੇ ਲੈ ਆਵਾਂਗੇ, ਕੋਈ ਐਡੀ ਕਾਹਲੀ ਨਹੀਂ। ਜ਼ਰੂਰੀ ਨਹੀਂ ਕਿ ਆਪਣਾ ਰੋਟੀ ਖਰਚਾ ਮੰਨ ਲਓ ਪਸ਼ੂ ਵੇਚ ਕੇ ਚੱਲੂਗਾ, ਮਾਲਕ ਦਾ ਦਿੱਤਾ ਕੁਛ ਆ, ਬਹੁਤ ਕੁਛ ਆ, ਰੋਟੀ ਵਧੀਆ ਖਾਈ ਜਾਂਦੇ ਆ, ਦੋ ਟਾਈਮ ਫੁਲਕਾ ਮਿਲੀ ਜਾਵੇ ਇੰਨੇ ਬਹੁਤ ਆ, ਹੋਰ ਕੋਠੀਆਂ ਕਾਰਾਂ ਤੋਂ ਆਪਾਂ ਕੀ ਲੈਣਾ। ਸੋ ਉਹ ਸਹੀ ਸੋਚ ਆ ਬਜ਼ੁਰਗ ਦੀ ਤੇ ਉਹਦੀ ਸੋਚ 'ਤੇ ਆਪਾਂ ਚੱਲਦੇ ਹਾਂ। ਬਾਕੀ ਝੋਟੀ ਆ ਝੋਟਾ ਆ ਬਿਲਕੁਲ ਬਰੀਡ ਵਾਈਜ਼ ਓਕੇ ਆ, ਕੋਈ 1% ਵੀ ਇਹਨਾਂ 'ਚ ਕੋਈ ਕਮੀ ਪੇਸ਼ੀ ਨਹੀਂ ਹੈਗੀ ਗੀ। ਤੇ ਬਾਕੀ ਕੋਈ ਮਾਲੀ ਖਰੀਦਣ ਦਾ ਇੱਛੁਕ ਹੋਵੇ ਤਾਂ ਜ਼ਰੂਰ ਖਰੀਦ ਲਿਓ, ਝੋਟੀ ਨਹੀਂ ਵਿਕਾਊਗੀ ਦੋਸਤੋ। ਸੋ ਨੰਬਰ 2 ਤੇ ਮੈਂ ਇੱਕ ਗੱਲ ਹੋਰ ਉਹਨਾਂ ਫੇਸਬੁੱਕ ਵਿਦਵਾਨਾਂ ਵਾਲਿਆਂ ਨੂੰ ਜਾਂ ਯੂਟਿਊਬਰਾਂ ਨੂੰ ਕਹਿਣਾ ਚਾਹੁੰਦਾ ਕਿ ਜਿਹੜੇ ਕਹਿੰਦੇ ਸੀ 15,000 ਦੀ ਕੱਟੀ ਮਿਲ ਜਾਂਦੀ ਆ, 10,000 ਦੀ ਕੱਟੀ ਮਿਲ ਜਾਂਦੀ ਆ, 20 ਦੀ ਮਿਲ ਜਾਂਦੀ ਆ, ਤਾਂ ਮੈਂ 1.5 ਸਾਲ ਦੀ ਕੱਟੀ ਦਾ ਅੱਜ ਆਫਰ ਦੇਣ ਲੱਗਾ ਤੁਹਾਨੂੰ। 1.5 ਸਾਲ ਦੀ ਕੱਟੀ 30,000 ਦੀ ਅਸੀਂ ਖਰੀਦਾਂਗੇ। ਨੀਲੀ ਰਾਵੀ ਦੀ ਕੱਟੀ ਹੋਣੀ ਚਾਹੀਦੀ ਆ, ਮੋਹਰਾ ਦੀ ਨਹੀਂ, ਮੈਂ ਨੀਲੀ ਰਾਵੀ ਦੀ ਕੱਟੀ ਦੀ ਗੱਲ ਕਰ ਰਿਹਾ। ਡਿੰਗਾ ਚੀਰ ਹੋਵੇ, ਵਾਈਟ ਫੇਸ ਹੋਵੇ, ਚੌੜਾ ਪਟਾ ਹੋਵੇ ਤਾਂ ਦੱਸਿਓ, ਝੋਟੀ ਖਰੀਦ ਲਾਂਗੇ। ਨਸਲ ਜਾਤ ਹੋਣੀ ਚਾਹੀਦੀ ਆ, ਸਾਨੂੰ ਨਿਸ਼ਾਨੀਆਂ ਨਾਲ ਕੋਈ ਮਤਲਬ ਨਹੀਂ, ਭਲਾਂ ਦੀ ਮਾੜੇ ਮਾੜੇ ਪੈਰ ਚਿੱਟੇ ਹੋਣ। ਸਾਨੂੰ HF ਬੱਲੀਆਂ ਝੱਜੀਆਂ ਨਹੀਂ ਚਾਹੀਦੀਆਂ, ਉਹ ਕਿਤੇ ਕਿਤੇ ਸਾਨੂੰ ਲਿਆਉਣੀ ਪੈਂਦੀ ਹੈ ਜਦੋਂ ਬਾਹਲਾ ਹੀ ਕੋਈ ਇੱਕ ਅੱਧਾ ਸਿਰ ਖਾਈ ਜਾਵੇ, ਉਹਨੂੰ ਕਹਿੰਦੇ ਲੈ ਵੀ ਲੈ ਆਂਦੀ, ਤੇਰੀ ਇੱਛਾ ਪੂਰੀ ਕਰਤੀ ਹੈ। ਵੈਸੇ ਸਾਡਾ ਉਸ ਚੀਜ਼ ਨੂੰ ਖਰੀਦਣ ਵੱਲ ਧਿਆਨ ਨਹੀਂ। ਜਿਹੜੇ ਮੇਰੇ ਵੀਰ ਕਹਿੰਦੇ ਸੀ ਉਹ ਲਿਆ ਦਿਓ ਯਾਰ, ਤੁਹਾਡੇ ਅੱਗੇ ਰਿਕੁਐਸਟ ਆ ਕਿ ਕੋਈ ਮੇਰਾ ਵੀਰ ਜਿਹੜਾ ਕਹਿੰਦਾ 15,000 ਦੀ ਕੱਟੀ ਮਿਲਦੀ ਦੱਸਦੀ, ਸਾਨੂੰ ਵੀ ਦੱਸ ਦਿਓ, ਅਸੀਂ ਮੰਗਾ ਲਾਂਗੇ। ਚਲੋ ਬਾਹਰ ਨਹੀਂ ਜਾਣਾ, ਜੇ ਕੋਈ ਵੀਰ ਵੇਚਣ ਦਾ ਇੱਛੁਕ ਹੋਇਆ ਤਾਂ ਦੱਸੋ, ਅਸੀਂ ਖਰੀਦ ਲਾਂਗੇ। ਪਲੀ ਹੋਵੇ, ਸੋਹਣੀ ਸੁਨੱਖੀ ਹੋਵੇ, ਸਿੰਗ ਕੁੰਡਾ ਹੋਵੇ। ਸੋ ਐਵੇਂ ਮੋਬਾਈਲਾਂ 'ਤੇ ਜਿਹੜੇ ਵੀਰ ਜ਼ੋਰ ਲਾਉਣ ਨਾਲ ਉਹਨਾਂ ਦੋਸਤੋ ਇੱਕ ਦੋ ਪਸ਼ੂ ਰੱਖ ਲਓ, ਉਹਦੇ 'ਚ ਧਿਆਨ ਦਿਓ, ਮਾਲਕ ਤੁਹਾਨੂੰ ਵੀ ਸੁਮੱਤ ਲਾਵੇ, ਚੰਗਾ ਕੰਮ ਕਰੋ, ਹਰ ਇੱਕ ਦੀਆਂ ਲੱਤਾਂ ਨਾ ਖਿੱਚਿਆ ਕਰੋ। ਬਥੇਰੇ ਵੀਰ ਪਾਉਂਦੇ ਆ, ਹਰ ਇੱਕ ਦੀਆਂ ਮੈਂ ਪੋਸਟਾਂ ਥੱਲੇ ਦੇਖਦਾ, ਐਵੇਂ ਕਮੈਂਟ ਕਰੀ ਜਾਣਗੇ ਇੰਨੇ ਦੀ ਇੰਨੇ ਦੀ। ਯਾਰ ਭਲਾਂ ਦੀ 5 ਰੁਪਈਆਂ ਦੀ ਅਗਲੇ ਦੀ ਚੀਜ਼ ਆ, ਉਹਨੂੰ ਕਹ ਬਾਈ ਮਿਹਨਤ ਕਰ, ਕੋਈ ਵਾਲ ਪੱਟ ਕੇ ਨਹੀਂ ਦਿੰਦਾ 10 15,000 20,000 ਦੀ ਕੱਟੀ ਦੇ। ਅਸੀਂ ਵੀ ਧੱਕੇ ਰੋਜ਼ ਬਾਹਰ ਹੀ ਖਾਂਦੇ ਹਾਂ। ਤੇ ਜੇ ਕਿਸੇ ਕੋਲੇ ਖੜੀ ਆ ਵੀਰ, ਹੁਣ ਮੌਕਾ ਵਾ, 30,000 ਰੁਪਈਆ 1.5 ਸਾਲ ਦੀ ਕੱਟੀ ਦਾ ਦੇਣ ਨੂੰ ਤਿਆਰ ਆ ਅਸੀਂ। ਕੱਟੀ ਪੂਰੀ ਓਕੇ ਰਿਪੋਰਟ ਹੋਵੇ, ਨਾਲੇ ਕੱਟੀ ਕਹਿੰਦਾ ਝੋਟੀ ਨਾ ਵੀ ਬਣੀ ਹੋਵੇ, ਕੱਟੀ ਉਹ ਦੇ ਦਿਓ ਸਾਨੂੰ 1.5 ਸਾਲ ਦੀ। ਗੱਲਾਂ ਕਰਨੀਆਂ ਬਹੁਤ ਸੌਖੀਆਂ ਦੋਸਤੋ, ਜਦੋਂ ਲੱਭਣੇ ਜਾਈਏ ਨਾ ਡੰਗਰ ਫੇਰ ਪਤਾ ਲੱਗਦਾ। ਸੁਬਾਹ ਤੇ ਨਿਕਲੇ ਤੇ ਕਈ ਵਾਰੀ ਰੋਟੀ ਘਰੇ ਆ ਕੇ ਖਾਣੀ ਪੈਂਦੀ ਆ, ਪਾਣੀ ਪੀ ਪੀ ਡੰਗ ਸਾਰਨਾ ਪੈਂਦਾ, ਬਾਹਰ ਵੀ ਕੁਛ ਵਧੀਆ ਖਾਣ ਨੂੰ ਨਹੀਂ ਹੁੰਦਾ, ਬਾਹਰਲਾ ਊਂ ਹੀ ਅਵਾਇਡ ਕਰੀਦਾ, ਨਹੀਂ ਖਾਣਾ।
ਸੋ ਐਵੇਂ ਨਾ ਕਿਸੇ ਦੀਆਂ ਲੱਤਾਂ ਖਿੱਚੋ। ਬਥੇਰੇ ਮੇਰੇ ਕਿਸਾਨ ਭਰਾ ਕੰਮ ਕਰਦੇ ਆ, ਕਰਨ ਦੋ ਹਰ ਇੱਕ ਨੂੰ, ਵਧੀਆ ਕੰਮ ਕਰਦੇ ਪਏ ਆ। ਕਿਸੇ ਨੂੰ ਯਾਰ ਦੁੱਧ ਹੀ ਪਿਆ ਰਹੇ ਆ, ਕਿਸੇ ਨਾਲ ਕੋਈ ਧੋਖਾ ਧੜੀ ਤਾਂ ਨਹੀਂ ਕਰ ਰਹੇ ਵੀ ਇੱਕ ਪਾਸੇ ਹੁੰਦਾ ਬੰਦਾ ਠੱਗੀ ਮਾਰ ਰਿਹਾ, ਧੋਖਾ ਕਰ ਰਿਹਾ, ਧੜੀ ਕਰ ਰਿਹਾ। ਨਹੀਂ ਯਾਰ, ਧੋਖਾ ਧੜੀ ਤਾਂ ਨਹੀਂ ਕਰਦੇ, ਦੁੱਧ ਹੀ ਪਿਆਉਂਦੇ, ਪਿਆਉਣ ਦੋ, ਕਿਉਂ ਕਿਸੇ ਨਾਲ ਲੱਤਾਂ ਖਿੱਚਦੇ ਆ? ਮੇਰੀਆਂ ਪੋਸਟਾਂ ਥੱਲੇ ਕਮੈਂਟ ਕਰੀ ਚੱਲਿਆ ਕਰੋ, ਕਿਉਂਕਿ ਮੈਨੂੰ ਕਿਸੇ ਦੀ ਕਮੈਂਟਾਂ ਕਮੂੰਟਾਂ ਦੇ ਫਰਕ ਨਹੀਂ ਪੈਂਦਾ, ਮੇਰੇ ਕਮੈਂਟ ਆਉਣ ਹੀ ਹੁੰਦੇ ਆ, ਕਰੀ ਚੱਲੋ। ਮੈਂ ਤਾਂ ਨਾ ਵੀ ਨੰਬਰ ਪਾਵਾਂ ਤਾਂ ਵੀ ਲੋਕ ਘਰ ਤੱਕ ਪਹੁੰਚ ਜਾਂਦੇ ਆ। ਸੋ ਫੌਜੀ ਡੇਅਰੀ ਫਾਰਮ ਹੋਠੀਆਂ, ਸੋ ਹਾਏ ਲਿਖਦੇ ਆ ਵੀਰ, ਤੇ ਸਮਾਲ ਟਰਬਰ ਕਿੰਗ ਵਾਲੇ ਵੀਰ ਵੀ ਹਾਏ ਲਿਖਦੇ ਆ। ਸੋ ਬਹੁਤ ਬਹੁਤ ਧੰਨਵਾਦ ਕਿਸਾਨ ਭਰਾਵੋ, ਜੇ ਤੁਸੀਂ ਵੈਸੇ ਤਾਂ ਹਰ ਇੱਕ ਦੀ ਲਾਈਫ ਬੜੀ ਬਿਜੀ ਆ, ਫਿਰ ਵੀ ਟਾਈਮ ਕੱਢ ਕੇ ਯਾਰ ਤੁਸੀਂ ਲਾਈਵ 'ਚ ਆਏ ਆ, ਤੁਹਾਡਾ ਧੰਨਵਾਦ ਆ। ਜੇ ਸ਼ੇਅਰ ਕਰ ਦੋਗੇ ਤਾਂ ਬਹੁਤ ਵਧੀਆ, ਤੁਹਾਡਾ ਹੋਰ ਫੇਰ ਇੱਕ ਵਾਰ ਫੇਰ ਤੋਂ thanks ਕਰਦਾ ਮੈਂ। ਸੋ ਇਹਨਾਂ ਵੀਰਾਂ ਨੂੰ ਵੀ ਜ਼ਰੂਰ ਫੋਲੋ ਕਰਿਓ ਯਾਰ, ਜਿਹੜੇ ਪਿਆਰ ਕਰਨ ਵਾਲੇ ਆ। ਸੋ ਇਹ ਗੱਲਾਂ ਹੁੰਦੀਆਂ ਕਿ ਮਹਾਰਾਜ ਦੀ ਬਾਣੀ ਕਹਿੰਦੀ ਆ ਕਿ ਕਿਸੇ ਗੁਰੂ ਨਾਨਕ ਦੇਵ ਜੀ ਵੀ ਉਪਦੇਸ਼ ਦੇ ਗਏ ਆ ਕਿ ਕਿਰਤ ਕਮਾਈ ਕਰੋ ਤੇ ਗ੍ਰਹਿਸਥ ਜੀਵਨ ਦੇ ਵਿੱਚ ਰਹੋ, ਤਾਂ ਨੌ ਨਿਧਾਂ 12 ਸਿੱਧਾਂ ਹੀ ਆ ਤੁਹਾਡੀਆਂ। ਸੋ ਨਾਨਕ ਨੀਵਾਂ ਜੋ ਚੱਲੇ ਲੱਗੇ ਨਾ ਤੱਤੀ ਵਾਓ। ਅਸੀਂ ਤਾਂ ਬਾਈ ਨੀਵੇਂ ਹੀ, ਅਸੀਂ ਨਹੀਂ ਕੋਈ ਐਡੇ ਵੱਡੇ ਨਾ ਆਪਣੇ ਆਪ ਨੂੰ ਅਖਵਾਉਣੇ ਆ, ਪਰ ਨਾ ਕਰਿਆ ਕਰੋ ਲੋਕਾਂ ਨਾਲ ਚਲਾਕੀਆਂ ਜਿਹੀਆਂ, ਇੰਨੇ ਦਾ ਮਿਲ ਜਾਂਦਾ ਡੰਗਰ, ਇੰਨੇ ਦਾ ਡੰਗਰ। ਕੋਈ ਵੀ ਨਿਆਣਾ ਨਹੀਂ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਕਿ ਤੁਹਾਨੂੰ ਕੋਈ ਦਓ ਦਓ ਫੜਾ ਦੂਗਾ ਚੱਕ ਕੇ, ਨਾ, ਬਹੁਤ ਟਾਈਮ ਲੱਗ ਜਾਂਦਾ ਜੀ ਝੋਟੀ ਨੂੰ ਤਿਆਰ ਕਰਦਿਆਂ ਨੂੰ। ਆਹ ਮਾਲੀ ਆ, ਮਾਲੀ ਜੇ ਹੁਣ 4, 4.5 ਸਾਲ ਦੇ ਨੇੜੇ ਹੋਇਆ ਤੇ ਐਵੇਂ ਨਹੀਂ ਹੋ ਗਿਆ, ਇਹਨੇ ਵੀ ਘਰ ਖਾਧਾ ਵਾ। ਤੇ ਜੇ ਜਾ ਕੇ ਮਜ਼ਾਕ ਜਿਹਾ ਕਰੀਏ, ਅਗਲਾ ਕਹਿੰਦਾ ਯਾਰ ਬਾਈ ਹੁਣ ਤੈਨੂੰ ਆਖਾਂ ਕੀ ਸਿਆਣੇ ਬਿਆਣੇ ਨੂੰ। ਸੋ ਇਹ ਗੱਲਾਂ ਹੋ ਜਾਂਦੀਆਂ ਆ। ਬਾਕੀ ਫਿਰ ਵੀ ਬਹੁਤ ਬਹੁਤ ਤੁਹਾਡਾ ਤਹਿ ਦਿਲ ਤੋਂ ਧੰਨਵਾਦ ਆ, ਜਿਹੜੇ ਸੱਜਣ ਆਪਣੇ ਨਾਲ ਲਾਈਵ 'ਚ ਜੁੜੇ ਆ। ਸੋ ਮਿਲਦੇ ਆ ਫਿਰ ਇੱਕ ਬਹੁਤ ਵੱਡੀ ਅਪਡੇਟ ਤੁਹਾਡੇ ਤੱਕ ਲੈ ਕੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ। ਸੋ ਜੇ ਕਿਸੇ ਮੇਰੇ ਵੀਰ ਨੂੰ ਵੀਡੀਓ ਪਸੰਦ ਆਈ ਤਾਂ ਸ਼ੇਅਰ ਕਰ ਦਿਓ ਯਾਰ ਜ਼ਰੂਰ।